ਪੰਜਾਬ ਦੇ ਵਿੱਚ ਫੌਜੀ ਵੀ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੇ। ਸਾਰੀ ਉਮਰ ਦੇਸ਼ ਦੀ ਸੇਵਾ ਕਰਨ ਵਾਲੇ ਪਰਿਵਾਰ ਦੀ ਦੇਖਭਾਲ ਕਰਨ ਦੇ ਵਿੱਚ ਅਸਮਰਥ ਮਹਿਸੂਸ ਕਰ ਰਹੇ ਨੇ। ਜਿੱਥੇ ਲਗਾਤਾਰ ਸ਼ਾਮਲਾਟ ਜ਼ਮੀਨ ਤੇ ਨਾਜਾਇਜ਼ ਕਬਜ਼ੇ ਹੋ ਰਹੇ ਨੇ, ਤਾਂ ਉੱਥੇ ਹੀ ਹੁਣ ਸਾਬਕਾ ਫੌਜੀ ਦੀ ਜ਼ਮੀਨ ਵੀ ਦੱਬ ਲਈ ਗਈ ਹੈ। ਪੀੜਤ ਫੌਜੀ ਨੇ ਅਤਿਆਚਾਰ ਵਿਰੋਧ ਫਰੰਟ ਦੀ ਅਗਵਾਈ ਦੇ ਵਿੱਚ ਪੰਚਾਇਤ ਵਿਭਾਗ ਦੇ ਡਾਇਰੈਕਟਰ ਨੂੰ ਮੰਗ ਪੱਤਰ ਦਿੱਤਾ। ਫਰੰਟ ਆਗੂਆਂ ਨੇ ਕਿਹਾ ਕਿ ਪੂਰੀ ਜ਼ਿੰਦਗੀ ਦੇਸ਼ ਦੀ ਸੇਵਾ ਦੇ ਵਿੱਚ ਲਗਾ ਦਿੱਤੀ, ਪਰਿਵਾਰ ਨੂੰ ਛੱਡ ਕੇ ਦੇਸ਼ ਸੇਵਾ ਕਰਦਾ ਰਿਹਾ। ਹੁਣ ਜਦੋਂ ਪਰਿਵਾਰ ਦੀ ਜ਼ਿੰਮੇਵਾਰੀ ਨਿਭਾਉਣ ਦੀ ਵਾਰੀ ਆਈ ਤਾਂ ਰਸੂਖਦਾਰ ਜ਼ਮੀਨ ਹੀ ਦੱਬ ਕੇ ਬਹਿ ਗਏ ਨੇ। ਸ਼ਿਕਾਇਤ ਦੇ ਬਾਵਜੂਦ ਕੋਈ ਸੁਣਵਾਈ ਨਹੀਂ ਹੋ ਰਹੀ। ਪੰਦਰਾਂ ਦਿਨਾਂ ਦੇ ਵਿੱਚ ਕੋਈ ਹੱਲ ਨਾ ਨਿਕਲਿਆ ਤਾਂ ਵਿਭਾਗ ਦਾ ਦਫ਼ਤਰ ਦਾ ਘਿਰਾਓ ਕਰਾਂਗੇ, ਬਲਕਿ ਅਦਾਲਤ ਦਾ ਦਰਵਾਜ਼ਾ ਵੀ ਖੜਕਾਇਆ ਜਾਵੇਗਾ।
ਹਾਂਜੀ ਬਲਜੀਤ ਸਿੰਘ ਜੀ, ਕੀ ਤੁਹਾਡਾ ਮੈਟਰ ਹੈਗਾ ਵਾ ਜਿਹੜਾ ਜ਼ਮੀਨ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੇਰੀ ਮੇਰਾ ਪਿੰਡ ਕੁੰਬੜਾ, ਬਲਜੀਤ ਸਿੰਘ ਪਿੰਡ ਕੁੰਬੜਾ, ਐਕਸ ਐਕਸ ਸਰਵਿਸਮੈਨ, ਤੇ ਮੇਰੀ ਜ਼ਮੀਨ ਲਈ ਹੋਈ ਚਿੰਤਗੜ੍ਹ ਪਿੰਡ ਰੋਪੜ ਦੇ ਵਿੱਚ ਪੈਂਦੀ ਹੈ ਇਹ। ਉੱਥੇ ਜ਼ਮੀਨ ਦਾ ਝਗੜਾ ਇਹ ਹੈ ਜੀ, ਉੱਥੇ ਸਾਢੇ ਪੰਜ ਗੱਠੇ ਜ਼ਮੀਨ ਛੱਡੀ ਹੋਈ ਹੈ ਪਾਣੀ ਵਾਸਤੇ, ਜਿਸ ਵਿੱਚ Bhupinder Singh son of Bhagwan Singh, Amarjit Singh son of Nirmal Singh, ਇਹਨਾਂ ਨੇ ਦੋਵਾਂ ਨੇ ਉਹਦੇ ਵਿੱਚ ਨਜਾਇਜ਼ ਕਬਜ਼ਾ ਕਰਕੇ ਉਹਦੇ ਵਿੱਚ ਬਹੁਤ ਜ਼ਿਆਦਾ ਮਿੱਟੀ ਪਾ ਦਿੱਤੀ। ਜੋ ਮਿੱਟੀ ਪਾਈ ਹੈ, ਮੇਰੀ ਜ਼ਮੀਨ ਨੀਵੀਂ ਹੋ ਗਈ ਹੈ, ਉਹਨਾਂ ਦੀ ਉੱਚੀ ਹੋ ਗਈ ਹੈ। ਉਹ ਜੋ ਕਬਜ਼ੇ ਵਾਲੀ ਜ਼ਮੀਨ ਹੈ ਉਹ ਉੱਚੀ ਕਰ ਦਿੱਤੀ। ਉਹ ਜਿਹੜਾ ਪਾਣੀ ਹੈ ਉਹ ਮੇਰੀ ਜ਼ਮੀਨ ਦੇ ਵਿੱਚ ਨੂੰ ਜਾਂਦਾ ਹੈ, ਉਹਦੇ ਵਿੱਚ ਮੇਰਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਜੀ। ਇਸ ਕਰਕੇ ਮੈਂ ਇਹ ਅੱਜ ਤੁਹਾਡੇ ਮਾਧਿਅਮ ਦੇ ਰਾਹੀਂ ਅੱਜ ਮੈਂ ਡੀਡੀਪੀਓ ਸਾਹਿਬ ਨੂੰ, ਬੀਡੀਓ ਨੂੰ, ਐਸਡੀਐਮ ਮੋਰਿੰਡਾ ਨੂੰ, ਡੀਸੀ ਸਾਹਿਬ ਰੋਪੜ ਨੂੰ, ਸਾਰਿਆਂ ਕੋਲ ਪਹੁੰਚ ਕਰ ਚੁੱਕਿਆ ਹਾਂ। ਚਾਰ ਮਹੀਨੇ ਹੋ ਗਏ ਮੈਨੂੰ ਲਗਾਤਾਰ ਇਹ ਕਰਦਿਆਂ ਨੂੰ, ਕਿਸੇ ਨੇ ਮੇਰੀ ਕੋਈ ਸੁਣਾਈ ਨਹੀਂ ਕੀਤੀ। ਅੱਜ ਲਾਸਟ ਦੇ ਵਿੱਚ ਅੱਜ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਅਪੀਲ ਕਰਨੀ ਚਾਹੁੰਦਾ ਵੀ ਜਲਦੀ ਤੋਂ ਜਲਦੀ ਮੇਰਾ ਇਹ ਨਜਾਇਜ਼ ਕਬਜ਼ਾ ਛਡਾ ਕੇ, ਉਹਨਾਂ ਰਸਤਾ ਵੀ ਵਾਹ ਲਿਆ, ਰਸਤੇ ਵਿੱਚ ਮੈਨੂੰ ਲੰਘਣ ਨੂੰ ਵਾਸਤੇ ਕੋਈ ਜਗ੍ਹਾ ਨਹੀਂ ਹੈ ਨਾ, ਉਹਨਾਂ ਨੇ ਮੈਨੂੰ ਪਾਣੀ ਦਾ ਜਿਹੜਾ ਵਹਾਅ ਹੈ ਉਹ ਮੇਰੇ ਖੇਤਾਂ ਦੇ ਵਿੱਚ ਨੂੰ ਕਰ ਦਿੱਤਾ। ਇਹਦੇ ਵਿੱਚ ਨਜਾਇਜ਼ ਕਬਜ਼ਾ ਕਰਕੇ ਇਹ ਨਜਾਇਜ਼ ਜਿਹੜਾ ਕਬਜ਼ਾ ਕੀਤਾ ਹੋਇਆ ਇਹਨੂੰ ਜਲਦੀ ਤੋਂ ਜਲਦੀ ਛਡਾਇਆ ਜਾਵੇ, ਇਹ ਅਪੀਲ ਹੈ ਮੇਰੀ।
ਮੰਗ ਪੱਤਰ ਦੇ ਕੇ ਆਏ ਹੋ ਵਿਕਾਸ ਭਵਨ ਦੇ ਵਿੱਚ, ਕੀ ਮਾਮਲਾ ਕੀ ਹੈ?
ਬਹੁਤ ਹੀ ਸਤਿਕਾਰਯੋਗ ਸਾਰੀ ਪ੍ਰੈਸ ਦੇ ਤਹਿ ਦਿਲੋਂ ਧੰਨਵਾਦ। ਤੇ ਅੱਜ ਅਸੀਂ ਇੱਥੇ ਇੱਕ ਡਾਇਰੈਕਟਰ ਪੰਚਾਇਤ ਦੇ ਦਫ਼ਤਰ ਮੰਗ ਪੱਤਰ ਲੈ ਲੈ ਕੇ ਆਏ ਸੀ। ਬਲਜੀਤ ਸਿੰਘ ਸਨ of Mahinder Singh ਪਿੰਡ ਕੁੰਬੜਾ ਦੇ ਰਹਿਣ ਵਾਲੇ ਨੇ ਤੇ ਇਹਨਾਂ ਦੀ ਜ਼ਮੀਨ ਜਿਹੜੀ ਚਿੰਤਗੜ੍ਹ ਪਿੰਡ 'ਚ ਹੈ, ਜਿਹੜੀ ਰੋਪੜ ਜ਼ਿਲ੍ਹੇ 'ਚ ਪੈਂਦੀ ਹੈ, ਇਹਨਾਂ ਦੀ ਜਿਹੜੀ ਜ਼ਮੀਨ ਉੱਥੇ ਲਈ ਹੋਈ ਹੈ, ਕਾਫੀ ਦੇਰ ਪੁਰਾਣੀ ਲਈ ਹੋਈ ਹੈ। ਤੇ ਉੱਥੇ ਜਿਹੜੇ ਚਾਰ ਵਿਅਕਤੀ ਜਿਹੜਾ ਪਾਣੀ ਦਾ ਵਹਾਅ ਸੀ ਪੰਚਾਇਤੀ ਸ਼ਾਮਲਾਟ ਜ਼ਮੀਨ 'ਚ, ਉਹ ਵਹਾਅ ਪਾਣੀ ਦਾ ਬੰਦ ਕਰਕੇ ਉਹਨਾਂ ਨੇ ਨਜਾਇਜ਼ ਕਬਜ਼ਾ ਕਰਕੇ ਮਿੱਟੀ ਪਾ ਕੇ ਨਜਾਇਜ਼ ਕਬਜ਼ਾ ਕਰ ਲਿਆ। ਜਦੋਂ ਨਜਾਇਜ਼ ਕਬਜ਼ਾ ਹੁੰਦਾ, ਸਾਰਾ ਕੁਝ ਹੁੰਦਾ, ਇਹਨੇ ਇੱਕ ਤਾਂ ਐਕਸ ਸਰਵਿਸਮੈਨ ਹੈ, ਸਾਬਕਾ ਫੌਜੀ ਹੈ, ਅਠਾਰਾਂ ਸਾਲ ਇਹਨੇ ਦੇਸ਼ ਦੀ ਸੇਵਾ ਕਰਨ ਵਾਸਤੇ ਆਪਣਾ ਘਰ-ਬਾਰ ਛੱਡ ਕੇ, ਬੱਚੇ ਛੱਡ ਕੇ ਦੇਸ਼ ਦੀ ਸੇਵਾ ਕੀਤੀ ਹੈ। ਪਰ ਲੇਕਿਨ ਚਾਰ ਮਹੀਨੇ ਇਹਨੂੰ ਆਪਣਾ ਨਿਆਂ ਇਨਸਾਫ ਲੈਣ ਵਾਸਤੇ ਘੁੰਮਣਾ ਤੇ ਖੱਜਲ ਖੁਆਰਨਾ ਪਿਆ। ਤੇ ਜਦੋਂ ਬੀਡੀਪੀਓ ਰੋਪੜ ਨੂੰ, ਡੀਡੀਪੀਓ ਰੋਪੜ ਨੂੰ, ਬਲਾਕ ਪੰਚਾਇਤ ਅਫਸਰ ਰੋਪੜ ਨੂੰ ਤੇ ਡੀਸੀ ਰੋਪੜ ਨੂੰ, ਤੇ ਹਾਰ ਕੇ ਇਹਨੇ ਐਸਡੀਐਮ ਮੋਰਿੰਡਾ ਕੋਲ ਵੀ ਜਾ ਕੇ ਆਪਣੀ ਕਰੀਏ ਜਿਹੜਾ ਏਰੀਆ ਪੈਂਦਾ ਹੈ। ਪਰ ਲੇਕਿਨ ਇਸ ਫੌਜੀ ਦੀ ਕਿਤੇ ਸੁਣਾਈ ਨਹੀਂ ਹੋਈ ਹੈ। ਇਹਨੇ ਅੱਜ ਜਾ ਕੇ ਜਦੋਂ ਮੇਰੇ ਨਾਲ ਸਲਾਹ ਕੀਤੀ, ਮੇਰੇ ਕੋਲ ਸਾਰਾ ਕੇਸ ਲੈ ਕੇ ਆਇਆ, ਮੇਰੇ ਪਿੰਡ ਦਾ ਵਾਸੀ ਵੀ ਹੈ, ਤੇ ਸਾਰੀ ਫਿਰ ਇਹਨੂੰ ਦੱਸ ਕੇ ਸਥਿਤੀ, ਤਾਂ ਡਾਇਰੈਕਟਰ ਪੰਚਾਇਤ ਆਏ ਸੀ ਇੱਥੇ। ਜਦੋਂ ਡਾਇਰੈਕਟਰ ਪੰਚਾਇਤ ਆਉਂਦੇ ਤਾਂ ਤੁਹਾਨੂੰ ਅਸੀਂ ਦੇਖਿਆ ਵੀ ਡਾਇਰੈਕਟਰ ਪੰਚਾਇਤ ਇੱਥੇ ਹੈ ਨਹੀਂ ਕੋਈ, ਡਿਪਟੀ ਡਾਇਰੈਕਟਰ ਵੀ ਡਿਊਟੀ ਤੇ ਕਿਤੇ ਮੀਟਿੰਗ ਤੇ ਗਏ ਹੋਏ ਨੇ, ਤੇ ਇੱਕ ਆਪਣਾ ਸੁਪਰਡੈਂਟ ਸਾਹਿਬ ਸੀ ਬਲਦੇਵ ਸਿੰਘ, ਉਹਨਾਂ ਨੂੰ ਇੱਕ ਮੰਗ ਪੱਤਰ ਇਹ ਦਿੱਤਾ, ਅਸੀਂ ਦਰਖਾਸਤ ਦਿੱਤੀ ਲਿਖਤੀ, ਤਾਂ ਕਿ ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਵੀ ਅਸੀਂ ਇੱਕ ਦੋ ਦਿਨ 'ਚ ਅਸੀਂ ਜਾਰੀ ਚਿੱਠੀ ਕਰਕੇ ਇਹਦੀ ਰਿਪੋਰਟ ਮੰਗ ਲੈਂਦੇ ਹਾਂ ਵੀ ਡੀਡੀਪੀਓ ਰੋਪੜ ਤੋਂ ਵੀ ਕੀ ਤੁਸੀਂ ਕਾਰਵਾਈ ਕੀਤੀ ਹੈ ਇਹਦੀ। ਵੀ ਅਸੀਂ ਜੇ ਨਹੀਂ ਐਕਸ਼ਨ ਹੁੰਦਾ ਤਾਂ ਇਸ ਡਾਇਰੈਕਟਰ ਪੰਚਾਇਤ ਨੂੰ, ਸਾਡੇ ਡੀਡੀਪੀਓ ਨੂੰ, ਬੀਡੀਪੀਓ ਨੂੰ ਅਸੀਂ ਪੰਦਰਾਂ ਦਿਨ ਤੋਂ ਬਾਅਦ ਸਾਨੂੰ ਨੇੜੇ ਬੈਠੇ ਹਾਂ, ਅਸੀਂ ਪਿੰਡ 'ਚ ਬੈਠੇ ਹਾਂ, ਇਸੇ ਡਾਇਰੈਕਟਰ ਦਫ਼ਤਰ ਦਾ ਪਿੱਟ ਸਿਆਪਾ ਵੀ ਕਰਾਂਗੇ, ਤੇ ਜਿਹੜਾ ਵੀ ਸਰਕਾਰ ਦਾ ਕੋਈ ਵੀ ਸ- ਨ- ਨੁਮਾਇੰਦਾ ਉੱਥੇ ਉਹਦਾ ਹੱਥ ਹੋਊਗਾ ਨਜਾਇਜ਼ ਕਬਜ਼ਾ ਕਰਾਉਣ, ਉਹਦਾ ਵੀ ਜਿਹੜਾ ਵਿੱਚ ਲਪੇਟਿਆ ਜਾਵੇਗਾ।
ਜੇ ਨਹੀਂ ਐਕਸ਼ਨ ਹੁੰਦਾ?
ਤੇ ਇਸੇ ਤਰ੍ਹਾਂ ਸਾਡੇ ਕੋਲੇ ਬਹੁਤ ਸਾਰੀਆਂ ਹੋਰ ਵੀ ਪਹਿਲਾਂ ਵੀ ਉਦਾਹਰਨਾਂ ਆਈਆਂ ਨੇ, ਜਦ ਕਿ ਸਾਡੇ ਕੋਲ ਸਕੂਲ ਦਾ ਮੈਟਰ ਸੀ ਇੱਕ ਕੁੰਬੜੇ ਪਿੰਡ ਦਾ ਪ੍ਰਾਇਮਰੀ ਦਾ, ਉਹਦਾ ਜਿਹੜਾ ਰਿਕਾਰਡ ਗਾਇਬ ਕਰ ਦੇਣਾ, ਆਰਟੀਆਈ 'ਚ ਸਾਨੂੰ ਮਿਲਣਾ ਨਹੀਂ। ਇੱਥੇ ਮੋਹਾਲੀ ਜ਼ਿਲ੍ਹੇ ਦੇ ਵੀ ਬਹੁਤ ਜਿਹੜੇ ਨਜਾਇਜ਼ ਕਬਜ਼ੇ ਨੇ, ਸਾਡੇ ਕੋਲੇ ਬਹੁਤ ਅਨੇਕਾਂ ਉਦਾਹਰਨਾਂ ਆਈਆਂ, ਤਾਂ ਕਿ ਬੀਡੀਪੀਓ ਡੀਡੀਪੀਓ ਕੋਈ ਪਰਵਾਹ ਨਹੀਂ ਕਰਦੇ, ਸਾਡੇ ਕੋਲੇ ਆਰਟੀਆਈ 'ਚ ਮੰਗਦੇ ਕੋਈ ਰਿਕਾਰਡ ਨਹੀਂ ਦਿੰਦੇ, ਨਜਾਇਜ਼ ਕਬਜ਼ੇ ਨਹੀਂ ਛਡਾਉਂਦੇ। ਹੁਣ ਜਦੋਂ ਪੰਚਾਇਤਾਂ ਭੰਗ ਹੋਈਆਂ ਨੂੰ ਚਾਰ ਮਹੀਨੇ ਪੰਜ ਮਹੀਨੇ ਹੋ ਗਏ, ਤਾਂ ਉਦੋਂ ਬਾਅਦ ਪ੍ਰਬੰਧਕਾਂ ਨੇ ਦੇਖਣਾ ਹੁੰਦਾ। ਹੁਣ ਧੜਾ ਧੜ ਨਜਾਇਜ਼ ਕਬਜ਼ੇ ਜਿਹੜੇ ਹੋ ਰਹੇ ਨੇ, ਹਾਲਾਂਕਿ ਕੋਈ ਵਾਲੀ ਵਾਰਸ ਪੰਚਾਇਤੀ ਜ਼ਮੀਨਾਂ ਦਾ ਹੈ ਨਹੀਂ, ਜੇਕਰ ਕੋਈ ਬੰਦਾ ਤਾਂ ਉਹਦੀ ਸੁਣਾਈ ਨਹੀਂ।